ਹਾਏ ਹਾਏ, ਕਿੰਨੀ ਗਰਮੀ ਹੋਈ ਪਈ ਆ। ਮੇਰਾ ਤਾਂ ਨਾ ਸਿਰ ਫਟੀ ਜਾਂਦਾ। ਸਾਰਾ ਦਿਨ ਧੁੱਪੇ ਵੀ ਕੰਮ ਕਰਨਾ ਕਿਹੜਾ ਸੌਖਾ ਪਿਆ। ਮਾਂ ਨੂੰ ਤਾਂ ਇਹ ਨਹੀਂ ਹੈਗਾ ਵੀ ਮਾੜਾ ਮੋਟਾ ਮੇਰੇ ਨਾਲ ਕੰਮ ਕਰਾ ਦਿਆ ਕਰੇ। ਸਾਰਾ ਦਿਨ ਮੈਂ ਕੰਮ ਕਰਦੀ ਆ। ਲੋਕਾਂ ਦੀਆਂ ਮਾਵਾਂ ਕਿਹੜਾ ਕੰਮ ਨਹੀਂ ਕਰਦੀਆਂ, ਸਭ ਕੰਮ ਕਰਦੀਆਂ ਨੇ। ਇਹ ਤਾਂ ਬਸ ਜੇ ਮਾੜਾ ਜਿਹਾ ਕੋਈ ਬਹਿ ਜਾਂਦੀ ਆ 2 ਮਿੰਟ, ਲਾਈਟ ਵੀ ਵਗ ਗਈ। ਚੱਲ ਹੁਣ ਨਾ ਸ਼ਾਮ ਨੂੰ ਕੱਪੜੇ ਪ੍ਰੈਸ ਕਰ, ਆਰਾਮ ਕਰਦੀ ਆ 2 ਮਿੰਟ। ਆਏ, ਸਿਰ ਹੀ ਇੰਨਾ ਦੁਖੀ ਜਾਂਦਾ, ਕੋਈ ਗੋਲੀ ਵੀ ਨਹੀਂ ਹੈਗੀ ਘਰੇ। ਆਏ ਹਾਏ।
ਹਾਂ, ਪੈ ਗਿਆ ਕਿ?
ਹਾਂ ਬੇਬੇ। ਬੇਬੇ, ਮੇਰਾ ਸਿਰ ਵਾਲਾ ਦੁਖੀ ਜਾਂਦਾ।
ਤੂੰ ਸਿਰ ਦੁਖਣ ਨੂੰ ਤੂੰ ਕੀ ਕਰ ਲਿਆ?
ਬੇਬੇ, ਸਵੇਰ ਦੀ ਸਾਰਾ ਦਿਨ ਤਾਂ ਕੰਮ ਕਰੀ ਜਾਂਦੀ ਆ, ਹੁਣ ਧੁੱਪ ਤਾਂ ਲੱਗਦੀ ਹੋਈ ਆ। ਤੈਨੂੰ ਪਤਾ ਪਹਿਲਾਂ ਮੈਂ ਕੱਪੜੇ ਧੋ ਕੇ ਹਟੀ ਆ, ਧੁੱਪੇ ਗਰਮੀ ਲੱਗ ਗਈ, ਮੇਰਾ ਸਿਰ ਵਾਲਾ ਦੁਖੀ ਜਾਂਦਾ। ਹਜੇ ਤਾਂ ਮੈਂ ਕੱਪੜੇ ਪ੍ਰੈਸ ਕਰਨੇ ਸੀ, ਲਾਈਟ ਵੀ ਵਗ ਗਈ ਆ।
ਆਂਦੀ ਕੱਪੜੇ ਪ੍ਰੈਸ ਕਰਨ ਸੀ, ਜੇ ਟਾਈਮ ਤੇ ਕਰੇ ਫੇਰ ਤਾਂ ਲੀੜੇ ਪ੍ਰੈਸ ਹੋਣ, ਜਦੋਂ ਲਾਈਟ ਵਗ ਜਾਂਦੀ ਉਦੋਂ ਲੀੜਿਆਂ ਨਹੀਂ ਝਾਕਣ ਲੱਗ ਜਾਂਦੀ ਹੈਗੀ। ਨਾ ਸਿਰ ਤੇਰੇ ਨੂੰ ਕੀ ਹੋਇਆਗਾ?
ਹੁਣ ਬੇਬੇ
4 ਵਜੇ ਤਾਂ ਤੂੰ ਉੱਠਦੀ ਹੈਗੀ। ਕਿ 3 ਵਜੇ ਉੱਠਦੀ ਆ?
ਫਿਰ 4 ਵਜੇ ਬੇਬੇ, 4 ਵਜੇ ਵੀ ਤਾਂ ਉੱਠਦੀ ਆਂਗੀ ਮੈਂ, ਕੰਮ ਤਾਂ ਸਾਰਾ ਕਰੀ ਜਾਂਦੀ ਆ। ਤੁਸੀਂ ਤਾਂ ਐਂ ਵੀ ਨਹੀਂ ਹੈਗਾ ਵੀ ਮਾੜਾ ਮੋਟਾ ਕੰਮ ਵੀ ਮੈਂ ਕਰਾ ਦਾਂ। ਲੋਕਾਂ ਦੀਆਂ ਮਾਵਾਂ ਕਿਹੜਾ ਕੰਮ ਨਹੀਂ ਕਰਦੀਆਂ? ਤੁਸੀਂ ਤਾਂ ਐਂ ਵੀ ਨਹੀਂ ਹੈਗਾ ਵੀ ਬੈਠੇ ਬਿਠਾਏ ਦਾਲ ਸਬਜ਼ੀ ਵੀ ਕੱਟਦਾ ਕਰਾਂ।
ਅੱਛਾ, ਮੈਂ ਕੱਟ ਦਿਆ ਕਰਾਂ ਦਾਲ ਸਬਜ਼ੀ ਹੈ? ਤੇ ਤੇਰੇ ਹੱਥ ਕਿੱਥੇ ਗਏ ਆ? ਤੇਰਾ ਕੰਮ ਆ, ਤੂੰ ਕਰਨਾਗਾ, ਮੇਰਾ ਲਾਹਾ ਨਾ ਤੱਕਿਆ ਕਰ ਸਾਰਾ ਦਿਨ। ਮੈਨੂੰ ਤਾਂ ਸਾਰਾ ਦਿਨ ਘਰ ਦੇ ਧੰਦੇ ਨਹੀਂ ਲੋਟ ਆਉਂਦੇਗੇ। ਕਿਤੇ ਮੰਡੀ ਵਗ ਜਾ, ਕਿਤੇ ਕਿਸੇ ਦੇ ਆਂਢ ਗੁਆਂਢ ਚ ਵਗ ਜਾ, ਦੁੱਖ ਸੁੱਖ ਚ ਵਗ ਜਾ। ਹੈਂ, ਮੈਂ ਕੰਮ ਕਿਹੜੇ ਵੇਲੇ ਕਰਨਾ? ਸਾਰੀ ਕਬੀਲਦਾਰੀ ਮੇਰੇ ਸਿਰ ਤੇ, ਉਹ ਜਵਾਕ ਹੈਗਾ, ਕਿਸੇ ਵੇਲੇ ਵੜਦਾਗਾ ਘਰੇ। ਚੁੱਪ ਕਰਕੇ ਗੋਹਾ ਸੱਟਾ ਪਿਆਗਾ, ਛੱਡ ਕੇ ਉਵੇਂ ਜਿਕਰੀ ਪੈਗੀ।
ਗੋਹਾ? ਬੇਬੇ, ਉੱਥੇ ਤਾਂ ਇੰਨੀ ਧੁੱਪ ਆ, ਮੇਰਾ ਤਾਂ ਪਹਿਲਾਂ ਹੀ ਸਿਰ ਦੁਖੀ ਜਾਂਦਾ, ਮੁੜ ਕੇ ਬਿਮਾਰ ਹੋ ਗਈ ਕੰਮ ਦਾ ਵੀ ਔਖਾ ਹੋ ਜਾਊਗਾ। ਸ਼ਾਮ ਨੂੰ ਸਿੱਟ ਦੂੰਗੀ, ਅੱਗੇ ਵੀ ਤਾਂ ਸ਼ਾਮ ਨੂੰ ਹੀ ਸਿੱਟਦੇ ਆ।
ਕਿਧਰੇ ਨੀ ਤੈਨੂੰ ਕੁਛ ਹੁੰਦਾ ਨਾ ਤੇ ਚੱਕ ਕੇ ਉਹ ਗੋਹਾ ਪੱਥ ਦੇ, ਉਵੇਂ ਜਿੱਕ ਢੇਰ ਲੱਗਿਆ ਪਿਆ, ਜੇ ਕੋਈ ਆ ਕਰਕੇ ਤੈਨੂੰ ਬਹੁਤ ਸਚਿਆਰੀ ਆਖੂਗਾ ਅਗਲਾ। ਸੁਰਖੀ ਬਿੰਦੀ ਲਾ ਕੇ ਮੌਜ ਨਾਲ ਬਹਿ ਜਾਂਦੀ ਹੈਗੀ।
ਲੈ ਬੇਬੇ, ਤੇਰਾ ਵੀ ਕੁਛ ਪਤਾ ਨਹੀਂ ਲੱਗਦਾ। ਜੇ ਤਾਂ ਮੈਂ ਸਵੇਰੇ ਨਹਾ ਧੋ ਕੇ ਸੁਰਖੀ ਬਿੰਦੀ ਨਹੀਂ ਲਾਉਂਦੀ, ਫਿਰ ਤਾਂ ਕਹਿ ਦਿੰਦੀ ਆ, ਆਹੋ ਲੋਕਾਂ ਦੀਆਂ ਬਹੂਆਂ ਦੇਖ ਲੈ, ਇੰਨੇ ਇੰਨੇ ਸਾਲ ਹੋ ਗਏ ਵਿਆਹੀਆਂ ਨੂੰ, ਹੈ ਸੁਰਖੀ ਬਿੰਦੀ ਲਾ ਕੇ ਬੈਠ ਦੀਆਂ। ਤੂੰ ਆ ਇੱਕ ਸਾਰਾ ਦਿਨ ਤੁਰੀ ਫਿਰਦੀ ਆ ਕਮਲਿਆਂ ਵਾਂਗੂ ਝਾਟਾ ਖਿਲਾਰ ਕੇ। ਹੁਣ ਜੇ ਹੁਣ ਮੈਂ ਲਾ ਲੈਂਦੀ ਆ ਤੇ ਹੁਣ ਤੂੰ ਮੈਨੂੰ ਫੇਰ ਵੀ ਨਹੀਂ ਜਿਉਣ ਦਿੰਦੀ।
ਧੰਦਾ ਕਰਕੇ ਫੇਰ ਲਾਈਦੀ ਹੁੰਦੀ ਆ, ਆਏ ਨੀ ਵੀ ਕੰਮ ਪਏ ਹੋਣ ਤੇ ਪਹਿਲਾਂ ਸੁਰਖੀਆਂ ਥੱਪ ਲਗੇ।
ਬੇਬੇ, ਸਵੇਰੇ ਉੱਠ ਕੇ ਨਹਾ ਕੇ ਪਾਠ ਤਾਂ ਕਰਦੀ ਆ ਮੈਂ, ਉਦੋਂ ਲਾ ਲੈਂਦੀ ਆ। ਐਡੀ ਕੀ ਗੱਲ ਆ, ਕੰਮ ਤਾਂ ਸਾਰਾ ਮੈਂ ਕਰੀ ਜਾਂਦੀ ਆ, ਕਿਸੇ ਟਾਈਮ ਤਾਂ ਨਾਮ ਪਾ ਦਿਆ ਕਰ।
ਤੂੰ ਮੇਰੇ ਮੂਹਰੇ ਨਾ ਜਵਾਬ ਜੀ ਨਾਲ ਲੜਾਈ ਜਾ, ਚੱਕ ਕੇ ਨਾ ਤੇ ਗੋਹਾ ਪੱਥ ਦੇ। ਜੇ ਕੋਈ ਆ ਗਿਆ ਨਾ, ਤੈਨੂੰ ਕੀ ਕਹੂਗਾ ਅਗਲਾ? ਕਹੂਗਾ ਕਿ ਮੌਜ ਨਾਲ ਬੈਠੀ ਮੰਜੇ ਤੇ ਚੜੀ।
ਬੇਬੇ, ਜੇ ਮੈਂ ਬਿਮਾਰ ਹੋ ਗਈ, ਸਾਰਾ ਕੰਮ ਤੈਨੂੰ ਕਰਨਾ ਪਊਗਾ ਫੇਰ ਨਾ ਕਹੀਂ।
ਹੋਰ ਮੇਰਾ ਹੌਸਲਾ ਕਰੂਗਾ, ਉਵੇਂ ਜ਼ਿਕਰ ਕਰਵਾਊਂ ਮੈਂ ਕੰਮ, ਭਾਵੇਂ ਕੁਛ ਦੁਖੇ ਭਾਵੇਂ ਕੁਛ ਰਹੇ।
ਮਾਂ, ਮੇਰੀ ਗੱਲ ਸੁਣ, ਮੈਂ ਤੈਨੂੰ ਕਦੇ ਸੱਸ ਨਹੀਂ, ਤੈਨੂੰ ਆਪਦੀ ਮਾਂ ਸਮਝਿਆ। ਜੇ ਇਹੀ ਤੁਹਾਡੀ ਧੀ ਨਾਲ ਕੋਈ ਕਰਦਾ, ਉਹਨਾਂ ਦੇ ਸਹੁਰੇ ਕਰਦੇ, ਫਿਰ ਤੂੰ ਬਰਦਾਸ਼ਤ ਕਰ ਲੈਂਦੀ। ਮੈਨੂੰ ਵੀ ਤੂੰ ਆਪਦੀ ਧੀ ਸਮਝ ਲਿਆ ਕਰਨਾ, ਸਾਰਾ ਦਿਨ ਨੂੰਹ ਹੀ ਸਮਝੀ ਜਾਂਦੀ ਰਹਿੰਦੀ ਆ।
ਨਾ ਮੇਰੀ ਧੀ ਨਾਲ ਕੋਈ ਕਿਵੇਂ ਕਰੂਗਾ? ਮੇਰੀ ਧੀ ਨਾਲ ਕੋਈ ਕਰਕੇ ਦਿਖਾਵੇ।
ਮੈਂ ਵੀ ਤਾਂ ਕਿਸੇ ਦੀ ਧੀ ਆ, ਤੁਸੀਂ ਵੀ ਤਾਂ ਪਿਆਰ ਨਾਲ ਕਰਦੇ ਹੋ।
ਹੋਵੇਗੀ ਤੂੰ ਧੀ, ਖੜੀ ਹੋ ਜਾ, ਪਾ ਲੱਗ ਗਈ ਮੇਰੇ ਮੂਹਰੇ ਜ਼ਬਾਨ ਦੀ ਲੜਾਉਣਾ। ਚੱਲ ਜਾ ਕੇ ਗੋਹਾ ਪੱਥ ਲਾ।
ਚੰਗਾ, ਕਰ ਲੈਂਦੀ ਆ।
ਆਉਂਦੇ ਮੁੰਡੇ ਨੂੰ ਧੀਆਂ ਤੇ ਕਰੱਪੜਦੀ ਹੈਗੀ, ਲੱਕੀ ਤੋਂ ਨੀ ਕਿਤੋਂ ਲਿਆਈ ਗੱਲਾਂ ਕੱਢ ਕੱਢ ਕੇ, ਤੇਰੀ ਧੀ ਨਾ ਹੋਣ, ਤੇਰੇ ਨਾਲ ਆਏ ਹੋਣ, ਤੇਰੇ ਨਾਲ ਬਾਹ ਹੋਣ। ਇਹ ਤਾਂ ਅੱਜ ਪਟਾਉਣੀ ਝਾਟਕੀ ਮੈਂ।
ਲੈ ਦੇਖ ਲਾ, ਬੇਬੇ ਵੀ ਨਾ ਜਮੇ ਨਹੀਂ ਤਰਸ ਖਾਂਦੀ ਮੇਰੇ ਤੇ। ਕੱਲੀ ਕੱਲੀ ਨੂੰਹ ਆ। ਲੋਕ ਤਾਂ ਨਾ ਆਪਦੀਆਂ ਨੂੰਹਾਂ ਨੂੰ ਇੰਨਾ ਪਿਆਰ ਕਰਦੇ ਆ, ਧੀ ਬਣਾ ਕੇ ਰੱਖਦੇ ਆ, ਵੀ ਫਿਰ ਐਡੀ ਕਿੱਡੀ ਕੁ ਵੱਡੀ ਗੱਲ ਸੀਗੀ ਵੀ ਗੋਹਾ ਹੀ ਸੀਗਾ, ਮੈਂ ਸਿੱਟ ਦਿੰਦੀ ਸ਼ਾਮ ਨੂੰ। ਸਾਰੇ ਕੰਮ ਤਾਂ ਅੱਗੇ ਮੈਂ ਹੀ ਕਰਦੀ ਆ। ਮਾਂ ਨੂੰ ਵੀ ਨਾ ਕੌਣ ਸਮਝਾਵੇ। ਆਹੋ, ਜਦੋਂ ਆਪਦੀ ਧੀ ਦਾ ਮਾੜਾ ਜਿਹਾ ਕੁਛ ਦੁਖਣ ਲੱਗ ਜਾਂਦਾ ਉਦੋਂ ਤਾਂ ਲੈ ਦੇਖ ਲੈ ਮੇਰੀ ਧੀ ਦਾ ਆਹ ਦੁਖਦਾ, ਧੀਏ ਤੂੰ ਕੰਮ ਨਾ ਕਰਿਆ ਕਰ।
ਉਧਰ ਤਾਂ ਧੱਕੇ ਮਾਰ ਕੇ ਮੁੜਿਆ ਹੀ ਦੇਖ ਲਾ। ਇਹੋ ਜਿਹੇ ਗੇਟ ਨੂੰ ਜਿੰਦੇ ਲਾ ਕੇ ਰੱਖਦੀ ਐ ਵੀ ਡੁਸਟ ਗਏ, ਤੂੰ ਐਸ ਵੇਲੇ ਤਾਂ ਖੋਲ ਦਿਆ ਕਰ। ਲੈ ਨੀ ਕੱਦੂ ਲੱਗੇ ਪਏ ਐ। ਸਬਜ਼ੀ ਤਾਂ ਖਾਸੀ ਲਾਈ ਬੈਠੇ, ਭਿੰਡੀਆਂ ਭੁੰਡੀਆਂ ਲਾਈ ਬੈਠੇ। ਆਹ ਗੇਟ ਤਾਂ ਖੁੱਲਾ ਹੈਗਾ, ਹੁਣ ਕਿੱਥੇ ਬੈਠੀ ਐ? ਹਰਿਆਲੀ ਤਾਂ ਜਾ ਵੱਡੀ ਐ ਰੱਖਦੀ ਐ ਘਰੇ ਪੂਰੀ। ਦੇਖ ਅਮਰੂਦਾਂ ਦੇ ਬੂਝੇ ਨੂੰ ਕਿੰਨੇ ਅਮਰੂਦ ਲੱਗੇ, ਫਲ ਚੱਕਿਆ ਨੀ। ਕੋਈ ਨੀ, ਆ ਮਹੀਨੇ ਡੂਢ ਮਹੀਨੇ ਨੂੰ ਪੱਕ ਜਾਣਗੇ, ਫੇਰ ਫੇਰ ਆ ਜੂੰਗੀ, ਝੋਲਾ ਭਰ ਕੇ ਲੈ ਜੂ। ਇਹ ਵੀ ਕੀ ਜਾਣੂਗੀ, ਕੱਲੀ ਨੇ ਤਾਂ ਮਾਰ ਛੱਡੀ ਐ ਕੁੰਡਲੀ ਸੱਪ ਵਾਂਗੂ, ਕਾਲੀ ਨਾਗਣ।
ਫੋਨ ਤੇ ਸੌ ਸੌ ਗੱਲਾਂ ਸੁਣਾ ਦਿੰਦੀ ਆ ਮੇਰੇ ਵੇਲੇ। ਭੂਆ ਜੀ।
ਕੁੜੇ ਐਸ ਵੇਲੇ ਤਿੱਕੜ ਦੁਪਹਿਰੇ?
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਹਾਂ ਠੀਕ ਆ ਭੂਆ ਜੀ, ਵਧੀਆ। ਤੁਸੀਂ?
ਮੈਂ ਤਾਂ ਆ ਗਈ, ਤੇ ਤੂੰ ਇੰਨਾ ਦੁਪਹਿਰਾ ਚੜਾਇਆ ਕੰਮ ਨੂੰ?
ਕੀ ਦੱਸਾਂ ਭੂਆ ਜੀ, ਬਸ ਤੁਹਾਨੂੰ ਤਾਂ ਮੰਮੀ ਦੇ ਸੁਭਾਅ ਦਾ ਪਤਾ ਹੀ ਹੈਗਾ। ਚਲ ਕੋਈ ਨਾ, ਮੈਂ ਵੀ ਕੀ ਗੱਲਾਂ ਲੈ ਕੇ ਬਹਿ ਗਈ। ਬਸ ਭੂਆ ਜੀ, ਹਾਂ ਇੱਕ ਵੱਠਾ ਰਹਿ ਗਿਆ, ਤੁਸੀਂ ਬੈਠੋ, ਮੈਂ ਆ ਗਈ।
ਉਸੇ ਤੋਂ ਕਰਾਇਆ ਕਰ ਡਾਂਗ ਨਾਲ, ਪਸ਼ੂ ਤਾਂ ਸਾਂਭ ਹੀ ਸਕਦੀ ਏ, ਕੱਲੀ ਜ਼ਬਾਨ ਚਲਾਉਣ ਜਾਣਦੀ ਏ, ਹੱਥ ਵੀ ਚਲਾ ਲਿਆ ਕਰ ਉਹਨੂੰ ਕਹਿ।
ਚਲ ਕੋਈ ਗੱਲ ਨਹੀਂ, ਚਲੋ ਚਲੋ ਭੂਆ ਜੀ, ਆਉਂਦੀ ਹਾਂ ਬਸ, ਆ ਗਈ ਆ ਗਈ।
ਆ ਜਾ, ਆ ਜਾ, ਹੱਥ ਧੋਇਆ।
ਲੈ ਭੂਆ ਜੀ ਵਿਚਾਰੇ ਕਿੰਨੇ ਚੰਗੇ ਆ। ਖੈਰ ਮੇਰਾ ਤਾਂ ਪਹਿਲਾਂ ਤੋਂ ਹੀ ਬਹੁਤ ਕਰਦੇ ਆ। ਆਹ ਤਾਂ ਇੱਕ ਮੰਮੀ ਹੋਈ ਆ ਜਿਹੜੀ ਭੂਆ ਜੀ ਹੁਣਾਂ ਨਾਲ ਲਾ ਕੇ ਨਹੀਂ ਖਾਂਦੀ। ਚੱਲ ਫਟਾਫਟ ਇੱਕ ਟੋਕਰਾ ਰਹਿ ਭੂਆ ਨੂੰ ਰੋਟੀ ਪਾਣੀ ਦਾ ਕਰਕੇ ਦੇਵਾਂ।
ਲੈ ਬੂ ਮੈਂ ਮਰ ਜਾ, ਆ ਕਿੱਧਰ ਆਉਂਦੀ ਹੈਗੀ ਮੂੰਹ ਚੱਕੀ? ਮੈਨੂੰ ਤਾਂ ਪੁੱਛਣਾ ਨੀ ਦੱਸਣਾ ਨੀ ਕਿਸੇ ਨੂੰ, ਨਾ ਪ੍ਰਾਹੁਣੇ ਨੂੰ ਪੁੱਛਣਾਗਾ, ਨਾ ਘਰੇ ਬਹੂ ਨੂੰ ਪੁੱਛਣਾਗਾ, ਚੱਕ ਕੇ ਮੂੰਹ ਚੱਲ ਪੈਂਦੀ ਆ। ਹੁਣ ਆਂਦੀ ਹੋਊਗੀ ਕਣਕ ਕੁਣਕ ਹੋਈ ਆ ਵਧਗਾ ਵੀ ਲੀੜੇ ਲਿਆਉਂਗੀ, ਨਾ ਸੱਦੀ ਨਾ ਬੁਲਾਈ ਕਿ ਮੈਂ ਲਾੜੇ ਦੀ ਤਾਈ ਫਿਰਦੀ ਆ ਭੌਂਕਦੀ ਸਾਰਾ ਦਿਨ। ਕਿੱਥੋਂ ਆ ਗਈ? ਸੌ ਕੁਛ ਨਹੀਂ ਭਾਲੂ ਲਿਆ ਕੇ।
ਕਿਵੇਂ ਐ?
ਠੀਕ ਹੈ, ਵਧੀਆ, ਤੂੰ ਦੱਸ।
ਹਾਂ ਠੀਕ ਐ। ਕਿਵੇਂ ਮੂੰਹ ਜੇ ਬਣਾਈ ਬੈਠੀ ਐ?
ਮੈਂ ਮੂੰਹ ਤੇ ਮੂੰਹ ਬਣਾਈ ਬੈਠੀ ਹਾਂ, ਗਰਮੀ ਸੀਗੀ ਅੱਜ ਨਾ, ਮੇਰੇ ਚਿੱਤ ਕੰਡਮ ਜਿਹਾ ਹੋਇਆ ਪਿਆ ਸੀਗਾ।
ਨੀ ਤੇਰਾ ਚਿੱਤ ਤੰਦਰੁਸਤ ਹੁੰਦਾ ਹੀ ਕਦੋਂ ਆ? ਤੇਰਾ ਚਿੱਤ ਤਾਂ ਕੰਡਮ ਹੀ ਹੁੰਦਾ। ਉਹ ਬਗਾਨੀ ਧੀ ਦੇ ਕਿਉਂ ਬਦਲੇ ਲੈਤੇ ਐ? ਤਿੱਖੜ ਦੁਪਹਿਰੇ ਸੁੰਬਰ ਲਾ ਛੱਡੀ ਐ, ਆਥਣੇ ਨੀਰੇ ਵੇਲੇ ਸੁੰਬਰ ਕੇ ਸੁੱਟ ਦਿੰਦੀ ਉਹ। ਹੁਣ ਦੱਸ ਤੂੰ ਉੱਥੇ ਜੰਨ ਪਾਉਣੀ ਐ?
ਤੇ ਫਿਰ ਹੁਣ ਕੰਮ ਤਾਂ ਕਰਨਾ ਹੀ ਹੈਗਾ, ਤੂੰ ਵੀ ਹੁਣ ਉਹਦੀ ਸਾਈਡ ਲੜਨ ਲੱਗ ਗਈ।
ਕੋਈ ਕੰਮ ਦਾ ਟਾਈਮ ਹੁੰਦਾ ਹੈ, ਕੋਈ ਟਾਈਮ ਸਿਰ ਕੰਮ ਹੁੰਦਾ, ਐ ਥੋੜੀ ਹੁੰਦਾਗਾ ਵੀ ਨਾ ਉਹ ਵੇਲਾ ਨਾ ਉਹ ਵੇਲਾ। ਤਿੱਖੜ ਦੁਪਹਿਰੇ ਕਾਂ ਅੱਖ ਨਿਕਲਦੀ ਐ, ਲੋਕ ਸੁੱਤੇ ਪਏ ਆ, ਤੂੰ ਉਹਨੂੰ ਝਾੜੂ ਮਾਰਨ ਲਾ ਛੱਡੀ।
ਤੇ ਟਾਈਮ ਨਾਲ ਉੱਠ ਕੇ ਕਰ ਲਿਆ ਕਰੋ, ਇਹਦਾ ਕੰਮ ਹੈਗਾ।
ਤੇ ਤੂੰ ਕਰਾ ਦਿਆ ਕਰ ਮਾੜਾ ਮੋਟਾ, ਤੂੰ ਵੀ ਢੱਠੇ ਵਰਗੀ ਪਈ ਐ।
ਨਾ ਕਿ ਢੱਠੇ ਵਰਗੀ ਪਈਆਂ, ਮੇਰੇ ਦੁੱਖ ਦਾ ਸੁੱਖ ਦਾ ਤਾਂ ਤੂੰ ਕੋਈ ਪੁੱਛਣਾ ਸੀਗਾ, ਤੂੰ ਤਾਂ ਸਮਾ ਕੇ ਬੋਲਣ ਲੱਗ ਗਈ। ਕੋਈ ਖਾਰ ਨਾ ਸੁੱਖ ਕੋਈ ਵੀ ਮੇਰਾ ਭਰਾ ਕਿਵੇਂ ਆ ਜਾਂ ਕੋਈ ਜਵਾਕ ਕਿਵੇਂ ਆ, ਖਾਰ ਸੁੱਖ ਤਾਂ ਕੀ ਪੁੱਛਣੀ ਸੀ, ਤੂੰ ਲੜਾਈ ਕਰਨੀ ਆਈ ਸੀ।
ਨੀ ਤੇਰਾ ਦੁੱਖ ਤਾਂ ਕੀ ਨੀ, ਕੀ ਕੀ ਪੁੱਛਾਂ, ਕਦੇ ਤੇਰੀ ਲੱਤ ਦੁਖਦੀ ਐ, ਕਦੇ ਤੇਰੀ ਬਾਂਹ ਦੁਖਦੀ ਐ, ਕਦੇ ਤੇਰਾ ਸਿਰ ਦੁਖਦਾ, ਤੇਰਾ ਤਾਂ ਹਮੇਸ਼ਾ ਦੁਖਦਾ ਹੀ ਰਹਿੰਦਾ ਜਿੱਦਾਂ ਦੀ ਸਾਡੇ ਘਰੇ ਲਿਆਨੀ ਐ। ਤੇਰੇ ਤਾਂ ਮਾਂ ਪਿਓ ਨੇ ਨੰਦਾਂ ਦੇ ਵਿੱਚ ਹੀ ਤੇਰਾ ਦੁੱਖ ਸੁੱਖ ਵਿਆਹ ਤਾ।
ਤੇਰਾ ਕੁਛ ਦੁਖਦਾ ਨਹੀਂ, ਤੈਨੂੰ ਤਾਂ ਗੱਲਾਂ ਆਉਂਦੀਆਂ ਗਾ, ਨੋ ਤੇਰੀ ਚੰਗੀ ਹੈਗੀ, ਤੈਨੂੰ ਤਾਂ ਗੱਲਾਂ ਆਉਂਦੀਆਂ।
ਜੇ ਮੈਂ ਚੰਗੀ ਐ ਤਾਂ ਮੇਰੀ ਨੂੰਹ ਚੰਗੀ, ਮੇਰਾ ਤਾਂ ਵਾਹਿਗੁਰੂ ਨਾ ਹੀ ਦੁਖਣ ਲੱਗ।
ਹਾਂ, ਤਾਂ ਹੀ ਤਾਂ ਕਹਿੰਦੇ ਢੱਠੇ ਵਰਗੀ ਹੈਗੀ, ਕਿਤੇ ਇੱਧਰ ਨੂੰ ਚੜ ਜਾਂਦੀ, ਕਿਤੇ ਇੱਧਰ ਨੂੰ ਚੜ ਜਾਂਦੀ ਹੈ ਵਿਹਲੀ।
ਹਾਂ ਚੜਾ ਨਾ, ਤੈਨੂੰ ਮੇਰੇ ਚੜਨ ਦਾ ਦੁੱਖ ਹੈ।
ਹਾਂ,
ਮੇਰਾ ਭਰਾ ਬੈਠਾ ਹਜੇ ਜਿਉਂਦਾ ਜਾਗਦਾ, ਮੈਨੂੰ ਸੱਦਣ ਵਾਲਾ ਤੇ ਮੈਨੂੰ ਚੀਜ਼ਾਂ ਦੇਣ ਵਾਲਾ। ਤੂੰ ਤੇਰੇ ਅੱਖ ਤੋਂ ਨਹੀਂ ਮੈਂ ਆਉਂਦੀ। ਹਾਂ ਤੇਰੀ ਤਾਂ ਨਾ ਤਾਂ ਤੂੰ ਮੇਰੀ ਆਈ ਦੀ ਕਦੇ ਕਦਰ ਕਰੀਏ ਨਾ ਤੂੰ ਕਰੇ। ਆਉਣ ਸਾਰ ਐ ਚੱਕਤੀ ਨਾ, ਮੇਰਾ ਭਰਾ ਹੀ ਚੰਗਾ ਹੈ, ਮੇਰੇ ਭਰਾ ਦੇ ਮੂੰਹ ਨੂੰ ਆਉਣੀ ਹੈ, ਹੋਰ ਆਉਣੀ ਹੈ ਮੈਂ ਤੇਰੇ ਮੂੰਹ ਨੂੰ। ਤੂੰ ਬੜਾ ਸਾਦੀ ਹੈ।
ਹੋਰ ਆਉਣੀ ਲਿਆਈ ਪਾਣੀ?
ਆ ਲਓ ਭੂਆ ਜੀ, ਪਾਣੀ ਲੈ ਲਓ।
ਲਿਆ ਪੁੱਤ।
ਮੰਮੀ ਪਾਣੀ ਪੀਣਾ?
ਪੀਣਾ ਮੰਮੀ ਪਾਣੀ। ਇਹ ਤਾਂ ਪਹਿਲਾਂ ਹੀ ਨਹੀਂ ਸੀ ਮਾਨ ਉੱਤੋਂ ਸਹੀ ਦੇਣੇ ਪਾਣੀ ਲਿਆਈ।
ਤੇ
ਇਹ ਤਾਂ ਕੁਮਾਰੀ ਹੁੰਦੀ ਨਹੀਂ ਸੀ ਮਾਨ, ਹੁਣ ਤਾਂ ਇਹ ਵਿਆਹੀ ਗਈ।
ਸੁਣ ਲਾ, ਸੁਣ ਲਾ ਇਹਦੀਆਂ ਕਾਂ ਗੈਰੀ ਦੀਆਂ, ਕੁਮਾਰੀ ਹੁੰਦੀ ਨੀ ਸੀ ਮਾਨ, ਤੇ ਪਾਣੀ ਤਾਂ ਇਹਨੇ ਲਿਆ ਕੇ ਦਿੱਤਾ, ਤੂੰ ਕੀ ਉੱਠ ਕੇ ਪਾਣੀ ਲਿਆ ਤਾ? ਤੂੰ ਤਾਂ ਮੱਚ ਗਈ।
ਚਲ ਕੋਈ ਨਾ ਭੂਆ ਜੀ, ਛੱਡੋ, ਕਿੰਨੇ ਟਾਈਮ ਬਾਅਦ ਤਾਂ ਤੁਸੀਂ ਆਏ ਹੋ, ਮੈਨੂੰ ਤਾਂ ਇੰਨਾ ਚਾਅ ਚੜ ਗਿਆ ਵੀ ਤੁਸੀਂ ਆਏ ਹੋ। ਹੁਣ ਨਾਲੇ ਰਾਤ ਰਾ ਕੇ ਜਾਇਓ, ਮੈਂ ਨਹੀਂ ਤੁਹਾਨੂੰ ਜਾਣ ਦਿੰਦੀ। ਵਧੀਆ ਕੀਤਾ ਤੁਸੀਂ ਆ ਗਏ, ਮੈਂ ਤਾਂ ਇੰਨਾ ਤੁਹਾਨੂੰ ਯਾਦ ਕਰਦੀ ਸੀ, ਭੂਆ ਜੀ ਆਉਂਦੇ ਹੀ ਨਹੀਂ ਹੈਗੇ।
ਇਹਦੀ ਕੁੱਟਗਾ ਪਾ ਦੇ ਉੱਥੇ, ਤੇਰੇ ਕੋਲ ਹੀ ਰਹਿਣ ਲੱਗ ਜੂਗੀ, ਨਾਲ ਤੇਰੀ ਹੈਲਪ ਕਰਿਆ ਕਰੂਗੀ।
ਨੀ ਤੂੰ
ਰੱਖ ਹੀ ਲੈ ਇਹਨੂੰ ਇੱਥੇ, ਇਹਨੂੰ ਕਿਹੜਾ ਕੰਮ ਧੰਦਾ ਗਾ ਘਰੇ, ਸਾਰੇ ਟੱਬਰ ਤੋਂ ਬਾਹਰ ਆ।
ਮੰਮੀ ਜੀ ਤੁਸੀਂ
ਸੁਣ ਲਾ, ਸੁਣ ਲਾ।
ਆਏਂ ਕਾਹਤੋਂ ਬੋਲਦੇ ਹੋ?
ਨੀ ਕੁੱਟਗਾ ਪੈਂਦੀ ਹੁੰਦੀ ਤੇਰੇ ਵਰਗੀਆਂ ਦੀ, ਮੇਰੀ ਕੁੱਟਗਾ ਕਿਉਂ ਪੱਪੇ? ਮੇਰੇ ਤਾਂ ਪੁੱਤ ਨੇ ਸੋਹਣੀ ਕੋਠੀ ਪਾ ਛੱਡੀ, ਮੈਂ ਤਾਂ ਉੱਥੇ ਬੈਠੀ ਆਂ ਕੋਠੀ 'ਚ, ਜੰਮਣ ਭੋਗ ਹੈ, ਕਦੇ ਤਾਂ ਜੀ ਕਰਦਾ ਹੀ ਹੈ। ਤੇਰੀ ਤਾਂ ਤੇਰੇ ਪੇਕਿਆਂ ਨਾਲ ਬਣਦੀ ਨੀ, ਤੈਨੂੰ ਸਾਦੇ ਨੀ। ਮੇਰੀ ਮੇਰਾ ਭਰਾ ਕਦਰ ਕਰਦਾ, ਮੇਰਾ ਭਤੀਜਾ ਕਰਦਾ, ਮੇਰੀ ਭਤੀਜੀ ਨੂੰ ਕਰਦੀ ਹੈ, ਨਹੀਂ ਕਰਦੀ ਤੂੰ ਦਫੇ ਦੇ ਜਾ, ਤੈਨੂੰ ਮੈਂ ਬੜਾ ਗੌਲਦੀ।
ਨਾ ਭਰਾ ਜਾ ਕੇ ਦਿਖਾਵੇ, ਮੈਂ ਇੱਥੋਂ ਪੁੱਛਿਆ ਬਿਨਾ ਭਰਾ ਬਾਹਰ ਟੱਪੇਗਾ।
ਨਹੀਂ ਹਾਂ, ਤੈਨੂੰ ਪੁੱਛ ਕੇ ਜਾਂਦਾ ਜਦੋਂ ਜਾਂਦਾ। ਜਾ ਆਇਆ ਤੇਰਾ ਪਤੰਦਰ, 8 ਦਿਨ ਹੋ ਗਏ।
ਹਾਂ ਆ ਜਾ ਆਇਆ
ਹਾਂ।
ਚੱਲ ਛੱਡੋ ਭੂਆ ਜੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਤੁਸੀਂ, ਇੰਨੇ ਟਾਈਮ ਬਾਅਦ ਆਏ ਹੋ।
ਤੇਰੇ ਕੋਲੇ ਕਹਾ।
ਚਲੋ ਕੋਈ ਨਾ, ਬੈਠੋ।
ਇਹ ਤਾਂ ਲੜਾਈ ਕਰਨ ਆਈ ਹੈਗੀ, ਇਹ ਮਿਲਣ ਨਹੀਂ ਆਈ।
ਮੰਮੀ ਜੀ, ਤੁਸੀਂ ਵੀ ਨਾ ਐਵੇਂ ਬੋਲੀ ਚੱਲੋ।
ਨੀ ਵੀਰ, ਵਧੀਆ ਜੀ ਚਾਹ ਬਣਾ ਕੇ ਲਿਆ ਚੰਗੀ ਜੀ, ਤੇ ਜਾ ਇਹਨੂੰ ਭੁੱਖ ਜਾਂਦੇ, ਇਹਦਾ ਤਾਂ ਕੰਮ ਆ।
ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ ਭੂਆ ਜੀ। ਕੋਈ ਗੱਲ ਨੀ, ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਂਦੀ ਹਾਂ ਭੂਆ ਜੀ।
ਜਾ
ਉਹ ਦੁੱਧ ਚ ਲਿਆਉਣੀ ਆ ਪੱਤੀ ਪਾ ਕੇ, ਉਹ ਚ ਰੱਖ ਲਈ ਦੁੱਧ। ਮੁੰਡਾ ਆਉਣ ਵਾਲਾ ਗਾ, ਉਹਦੇ ਵਾਸਤੇ ਕਰਾਂਗੇ ਚਾਹ। ਮੁੱਲ ਦਾ ਦੁੱਧ ਹੈਗਾ, ਲਿਆਉਂਦੀ ਆ ਪੱਤੀ ਪਾ ਕੇ ਇਹਦੇ ਵਾਸਤੇ।
ਵਗ ਜਾ, ਇਹਨੂੰ ਕੀ ਆਖਣਾ, ਇਹ ਤਾਂ ਬੋਲੀ ਜਾਊ।
ਦੇਖ ਲੈ ਜੀ, ਲਿਆਈ ਆ ਪੱਤੀ ਪਾ ਕੇ, ਗੁੱਤਨੀ ਜੀ ਪੱਟ ਦੂੰ ਮੈਂ। ਆਈ ਇਹਦੇ ਦੁੱਧ ਪੀਣਾ।
ਗੁੱਤਨੀ ਪੱਟ ਦੇਂਗੀ, ਗੁੱਤਨੀ ਤੇਰੀ ਨਾ ਪੱਟੀ ਜਾਊਗੀ, ਪੱਟ ਦੇਂਗੀ ਗੁੱਤਨੀ, ਮੇਰਾ ਵੀ ਹਿੱਸਾ ਹੈ।
ਹੋਰ ਹੈਗਾ ਤੇਰਾ ਹਿੱਸਾ ਜਿਹੜਾ ਪਿਆਗਾ, ਹਿੱਸਾ ਗਾ ਇਹਦਾ, ਕਹਾ ਆ ਗਈ ਹਿੱਸੇ ਲੈਣਾ।
ਹਾਂ ਹਾਂ
ਹੋਰ ਨਾ ਇੱਥੋਂ ਕਿਤੇ ਮਾਨ ਤਾਨ ਕਰਾ ਕੇ ਵਗ ਜੇ।
ਮਾਨ ਤਾਨ ਤਾਂ ਤੂੰ ਸਾਰਾ ਹੀ ਕਰ ਦੇਂਗੀ। ਉਹ ਰੋਡ ਵਾਲਾ ਡੂਢ ਕਿੱਲਾ ਮੇਰੇ ਨਾਂ ਬੋਲਦਾ ਹਜੇ ਤਾਂ ਆਈ ਐ, ਮੈਨੂੰ ਦੱਸ ਕੇ ਆਇਆ ਬਾਈ, 8 ਦਿਨ ਹੋਏ ਆ ਹਜੇ।
ਕੋਈ ਨੀ, ਫਿਰ ਲੈ ਲਈ ਰੋੜਾਂ ਵਾਲਾ, ਦੇਂਗੀ ਤੈਨੂੰ ਮੈਂ ਰੋੜਾਂ ਵਾਲਾ।
ਹਾਂ ਲੈ ਕੇ ਜਾਊਂ, ਜਦੋਂ ਤੂੰ ਆਹ ਕੁਛ ਕਰਦੀ ਆਂ, ਲੈ ਕੇ ਜਾਊਂ ਜਾਵਾਂ, ਤੂੰ ਲਾ ਲਈ ਜਿਹੜਾ ਜ਼ੋਰ ਲਾਉਣਾ ਹੋਇਆ।
ਜਿੱਥੋਂ ਤੱਕ ਮੇਰਾ ਜ਼ੋਰ ਲੱਗਾ ਨਾ, ਉੱਥੋਂ ਤੱਕ ਤਾਂ ਲਾ ਕੇ ਛੱਡੂੰਗੀ ਪੂਰਾ।
ਨੀ ਬੇਸ਼ਰਮੇ ਕੌਣ ਗਾਲਦਾ ਨੀ ਤੈਨੂੰ, ਕੋਈ ਨੀ ਗਾਲਦਾ।
ਕੋਈ ਨੀ, ਇਹ ਵੀ ਦੱਸੂਗਾ ਵੇਲਾ।
ਨੀ ਲਿਆ ਚਾਹ ਦੀ ਘੁੱਟ, ਇਹ ਤਾਂ ਮਾਰੀ ਜਾਊ ਜਬਲੀਆਂ, ਆ ਜਾ।
ਹਾਂ, ਮੈਂ ਜਬਰੰਗਾ ਮਾਰੀ ਜਾਊਂਗੀ, ਤੂੰ ਕਰਦੀ ਐ ਨਿਆਣੀਆਂ ਗੱਲਾਂ ਆ ਕੇ, ਜਿਹੜੀ ਨੇ ਆਪ ਸਾਰੀ ਮੰਜੇ ਤੇ ਪੈਰ ਮਗਰੋਂ ਧਰਿਆ ਕਾ ਪਹਿਲਾਂ ਲੜਾਈ ਵਿੱਢ ਲਈ।
ਹਾਂ ਸਿਆਣੀ ਬਣਦੀ ਐ।
ਸਿਆਣੇ ਤਾਂ ਰਹਿਣ ਨੀ ਦਿੱਤਾ,
ਆ ਲਓ ਭੂਆ ਜੀ, ਚਾਹ ਪੀਓ ਤੁਸੀਂ।
ਲਿਆ ਪੁੱਤ।
ਲਓ ਮੰਮੀ, ਤੁਸੀਂ ਵੀ ਪੀ ਲਓ ਚਾਹ। ਹੋਰ ਦੱਸੋ ਭੂਆ ਜੀ, ਜਸ਼ਨ ਹੁਣਾਂ ਦਾ ਕੀ ਹਾਲ ਆ? ਠੀਕ ਠਾਕ ਆ ਸਾਰੇ?
ਸਾਰੇ ਵਧੀਆ ਪੁੱਤ।
ਚੱਲ ਵਧੀਆ ਹੀ ਚਾਹੀਦੇ ਆ।
ਹਾਂ
ਆ ਜਾਂਦਾ ਹੁੰਦਾ ਬਾਹਰੋਂ ਫੋਨ?
ਹਾਂ, ਹੱਥ ਨੇ ਤੜਕੇ ਕਰਦਾ।
ਚੱਲ ਵਧੀਆ ਹੋ ਗਿਆ ਫਿਰ ਹੁਣ।
ਤਾਂ ਹੀ ਤਾਂ ਲੋਟ ਨਹੀਂ ਆਉਂਦੀ ਗੱਲਾਂ ਕਰਦੀ।
ਓਹੋ ਮੰਮੀ, ਤੁਸੀਂ ਚੁੱਪ ਕਰੋ। ਮੈਨੂੰ ਐਂ ਦੱਸੋ ਭੂਆ ਜੀ, ਫਿਰ ਵਿਆਹ ਕਦੋਂ ਕਰੋਗੇ ਹੁਣ ਉਹਦਾ? ਮੈਨੂੰ ਤਾਂ ਬਾਹਲਾ ਚਾਅ ਗਾ ਵੀ ਇੱਕ ਇੱਕ ਵਿਆਹ ਗਾ ਬਸ ਆਪਾਂ ਨੂੰ ਤਾਂ, ਹੋਰ ਤਾਂ ਕੋਈ ਵਿਆਹ ਵੀ ਨਹੀਂ ਆਉਣਾ।
12ਵੇਂ ਮਹੀਨੇ ਦਾ ਕਰਾਂਗੇ ਪੁੱਤ, ਉਦੋਂ ਆਊਗਾ।
ਠੀਕ ਆ।
ਉਹ ਕਹਿੰਦਾ ਮੈਂ 10ਵੇਂ ਮਹੀਨੇ ਚ ਆ ਜਾਊਂਗਾ ਕਿ ਲਾਸਟ ਦੀਆਂ ਤਰੀਕਾਂ ਚ, ਤੇ ਫਿਰ 12ਵੇਂ ਮਹੀਨੇ ਦਾ ਚੜ੍ਹਦੇ ਦਾ ਵਿਆਹ ਕਰ ਲਾਂਗੇ।
ਅੱਛਾ, ਚੱਲ ਵਧੀਆ ਭੂਆ ਜੀ।
ਹਾਂ ਹੁਣ ਮੈਂ ਤੇ ਵੱਡੀ ਨੂੰ ਅੱਗੇ ਕਹਿ ਕੇ ਆਈ ਹਾਂ, ਮੈਂ ਭਾਈ ਜਿਹੜਾ ਕੋਈ ਕੰਮ ਧੰਦਾ ਆਪਦਾ ਪਹਿਲਾਂ ਸਾਂਭ ਲਈਏ। ਹੁਣ ਅਸੀਂ ਤਾਂ ਮੰਜੇ ਪੀੜੀਆਂ ਭਰਤੀਆਂ, ਮੈਂ ਤਾਂ ਪਹਿਲਾਂ ਵੱਡੇ ਦੇ ਵਿਆਹ ਵੇਲੇ ਭਰਤੀਆਂ ਸੀ ਪਹਿਲਾਂ ਹੀ, ਹੁਣ ਵੀ ਅਸੀਂ ਤਾਂ ਭਰਤੀਆਂ ਮੰਜੇ ਪੀੜੀਆਂ, ਸਾਰਾ ਕੰਮ ਨਿਮੇੜਤਾ।
ਆਹੋ ਭੂਆ ਜੀ, ਕੱਲੇ ਕੱਲੇ ਨਿਬੇੜ ਲੈਂਦੇ ਹੋ, ਆਏਂ ਵੀ ਨਹੀਂ ਹੈਗਾ ਵੀ ਮਾੜਾ ਜਿਹਾ ਮੈਨੂੰ ਵੀ ਯਾਦ ਕਰ ਲਿਆ ਕਰੋ, ਮੈਨੂੰ ਵੀ ਮਾੜਾ ਜਿਹਾ ਸੁੱਖ ਦਾ ਸਾਹ ਮਿਲ ਜੂਗਾ।
ਨੀ ਪੁੱਤ ਤੈਨੂੰ ਇੱਥੋਂ ਵੇਲ ਮਿਲੂ ਤਾਂ ਫੇਰ ਹੀ ਆਏਗੀ ਤੂੰ। ਮੈਂ ਤਾਂ ਆਖਿਆ ਸੀ ਬਹੂ ਨੂੰ, ਉਹ ਸੀ ਕਿ ਚੱਲ ਮੰਮੀ ਸੱਦ ਲਾ ਫੇਰ, ਪਰ ਸੱਦਾ ਕੀ, ਉਹਦੇ ਤੇਰਾ ਪਾਪਾ ਗਿਆ ਸੀ, ਉਹ ਮੈਨੂੰ ਆਂਦਾ ਉਹਨੂੰ ਸੱਦੇਗੀ ਤਾਂ ਫੇਰ ਤੈਨੂੰ ਪਤਾ ਨਾ ਅਸੀਂ ਟੋਕੜਿਆਂ ਨੂੰ ਝਾਕਾਂਗੇ।
ਚੱਲ ਕੋਈ ਗੱਲ ਨਹੀਂ ਭੂਆ ਜੀ, ਵਿਆਹ ਨੂੰ ਆ ਜਾ, ਇੰਨਾ ਹੀ ਬਹੁਤ ਆ। ਆਏ ਪਤਾ ਨਹੀਂ ਮੰਮੀ ਜੀ ਵਿਆਹ ਨੂੰ ਆਉਣ ਦੇਣਗੇ ਕਿ ਨਾ ਆਉਣ ਦੇਣਗੇ।
ਹਾਂ ਲੈ ਕਿਉਂ ਨਾ ਆਉਣ ਦੇਊਗੀ, ਨਾਨਕ ਛੱਕ ਆਉਂਗੇ ਤੁਸੀਂ ਤੇ ਸਮਾਂ ਤੂੰ ਤਾਂ 8 ਦਿਨ ਪਹਿਲਾਂ ਆਈ।
ਠੀਕ ਆ ਭੂਆ ਜੀ। ਚੱਲ ਨਾਲੇ ਵਧੀਆ, ਹੁਣ ਤੁਸੀਂ ਦੱਸ ਗਏ ਉਹ ਤੋਂ ਪਹਿਲਾਂ ਪਹਿਲਾਂ ਮੈਂ ਤਾਂ ਵਧੀਆ ਵਧੀਆ ਮਹਿੰਗੇ ਮਹਿੰਗੇ ਸੂਟ ਲਿਆ ਕੇ ਸਿਲਾਈ ਕਰ ਲੈਣੇ ਆ।
ਆਹੋ ਸਿਉਲਾ ਪੁੱਤ ਸਿਉਲਾ ਲਿਆ ਲਿਆ ਕੇ ਵਧੀਆ ਚੰਗੇ ਸੂਟ ਪਾ ਕੇ ਆਇਓ।
ਹਾਂ।
ਹੋਰ ਚੰਗੇ ਸੂਟ ਪਾ ਕੇ ਆਇਓ, ਕਾਹਨੂੰ ਕੁਛ ਸੂਟਾਂ ਤੇ ਕੁਛ ਲੱਗਦਾਗਾ। ਇਹਨੂੰ ਤਾਂ ਕਹੀ ਤਾਂ ਸਰਦਾਰ ਨੀ, ਤੂੰ ਲੈ ਦੀ ਦੋ ਚਾਰ।
ਨਹੀਂ ਲਾਈ ਦੂੰਗੀ, ਕੀ ਪਤਾ ਲਈ ਬੈਠੀ ਹੋਵਾਂ।
ਫਿਰ ਉਹ ਦੇਖ ਲੂਗੀ, ਉਹਨਾਂ ਦਾ ਵਿਆਹ ਦੇਖ ਲੂਗੀ। ਹਜੇ ਹੈ ਹੀ ਨਹੀਂ ਗਈ ਤਾਂ ਵਿਆਹ ਦਾ ਕਰਦੇ ਨਹੀਂ ਲਿਆ ਸਾਥੋਂ ਤਾਂ।
ਹਾਂ, ਘਰੇ ਨਾ ਬਣਾ ਕੇ ਦੇਈ, ਜਿਹਦੇ ਘਰੇ ਸਾਰਾ ਦਿਨ ਕੰਮ ਕਰਦੀ ਉਹ ਲੀੜੇ ਨਾ ਬਣਾ ਕੇ ਦੇਵੇ, ਕਿ ਤੂੰ ਬਣਾ ਦੀ ਦੇਖ।
ਤੂੰ ਵੀ ਭੂਆ ਕਹਾਉਣੀ ਹੈਗੀ, ਲੈ ਜੀ ਸੂਟ ਇਹਨੂੰ ਦੋ ਚਾਰ ਵਿਆਹ ਦੇਖ ਲੂਗੀ ਵਧੀਆ।
ਨੀ ਲਾਈ ਦੂੰ, ਮੈਂ ਤਾਂ ਬਥੇਰਾ ਲਾਈ ਦੂੰ, ਤੂੰ ਕਰ ਲੈ ਜਿਹੜਾ ਕੁਛ ਕਰਨਾ, ਤੂੰ ਹਿੱਕ ਤੇ ਧਰ ਕੇ ਲੈ ਜੀ ਇਕੱਠੇ ਕਰਕੇ।
ਆ ਕੇ ਲੈ ਜੀ ਮੈਨੂੰ ਪਹਿਲਾਂ। ਇਹ ਤਾਂ ਖੁੱਲੀ ਹੋਣ ਨੂੰ ਫਿਰਦੀ ਰਹਿੰਦੀ ਸਾਰਾ ਦਿਨ, ਵੀ ਮੈਨੂੰ ਸਾਰਾ ਦਿਨ ਕਿਤੇ ਕੋਈ ਕਿਤੇ ਲੈ ਜੇ, ਕੋਈ ਕਿਤੇ ਲੈ ਜੇ, ਕੋਈ ਕਿਤੇ ਲੈ ਜੇ।
ਬਾਹਲੀ ਗਰਮੀ ਹੋਈ ਪਈ ਆ ਭੂਆ ਜੀ। ਮੰਮੀ ਜੀ, ਤੁਸੀਂ ਮੇਰੇ ਨਾਲ ਤਾਂ ਜਿਹੜਾ ਬੋਲੀ ਜਾਂਦੇ ਹੋ ਬੋਲੀ ਜਾਂਦੇ ਹੋ, ਹੁਣ ਤਾਂ ਚੁੱਪ ਕਰ ਜਾਓ, ਭੂਆ ਜੀ ਹੁਣੀ ਆਏ ਨੇਗੇ।
ਹੋਰ ਆਈ ਹੈ ਭੂਆ, ਨਵੀਂ ਆਈ ਹੈ ਨਾ ਅੱਜ, ਰੋਜ਼ ਇੱਥੇ ਹੀ ਤੁਰੀ ਫਿਰਦੀ ਹੈ ਤਾਂ।
ਚੱਲ ਪੁੱਤ, ਇਹਦੇ ਮੈਂ ਮੂੰਹ ਨਹੀਂ ਲੱਗਦੀ ਬਾਹਲਾ, ਮੈਂ ਚਾਹ ਦੀ ਘੁੱਟ ਪੀ ਕੇ ਆਉਣੀ ਆ, ਚੱਲ ਉੱਥੇ ਬਹਿ ਜਾ।
ਤੁਸੀਂ ਉੱਧਰ ਆ ਜਾਓ ਭੂਆ ਜੀ, ਉਹਨਾਂ ਟਾਈਮ ਨਾ ਮੈਂ ਰੋਟੀ ਪਾਣੀ ਤਿਆਰ ਕਰਦੀ ਹਾਂ, ਨਾਲੇ ਸਬਜ਼ੀ ਬਣਾਉਣੀ ਆ ਵਧੀਆ।
ਸਬਜ਼ੀ ਬਣਾਉਣੀ ਆ, ਰਾਤ ਵਾਲੀ ਦਾਲ ਪਈ ਹੈਗੀ, ਉਹ ਤੱਤੀ ਕਰ ਲਾ।
ਨਹੀਂ ਮੰਮੀ ਜੀ, ਮੈਨੂੰ ਆਏ ਸੀਗਾ ਵੀ ਨਾਲੇ ਤਾਂ ਨਾ ਮੈਂ ਵੀ ਪ੍ਰਸਾਦ ਬਣਾ ਲੈਂਦੀ ਆ ਭੂਆ ਜੀ ਵਾਸਤੇ ਤੇ ਨਾਲੇ ਭਿੰਡੀਆਂ ਦੀ ਸਬਜ਼ੀ ਬਣਾ ਲੈਂਦੀ ਆ ਥੋੜੀ ਜੀ।
ਭਰਿੰਡੀਆਂ ਹੱਥ ਨੇ ਧਰਾਂਗੇ, ਨਾਲੋਂ ਘਿਓ ਵਾਲੇ ਡੱਬੇ ਨੂੰ ਬਾਟਾ ਨਾ ਲਾ ਦੀ ਕਿਤੇ, ਕਿਤੇ ਹੁਣੀ ਖੋਲ ਲਿਆ ਉਹ ਬਾਬੇ ਦੀ ਦੇਖ ਕਰਕੇ ਆਉਣੀ ਉੱਥੇ।
ਕੋਈ ਗੱਲ ਨਹੀਂ ਮੰਮੀ, ਪਰ ਸਬਜ਼ੀ ਤਾਂ ਬਣਾ ਹੀ ਲੈਂਦੇ, ਨਾਲੇ ਸਿਕੰਦਰ ਆਊਗਾ, ਉਹ ਰੋਟੀ ਖਾ ਲੂਗਾ।
ਕੋਈ ਨੀ, ਸਿਕੰਦਰ ਉਸੇ ਨਹੀਂ ਖਾ ਲੂਗਾ, ਪਈ ਉਹ ਡੋਲਣੀ ਹੁਣ। ਇੰਨਾ ਨੂਣ ਮਿਰਚ ਪਾਇਆ, ਇੰਨਾ ਤੜਕਾ ਫੜਕਾ ਪਾਇਆਗਾ, ਮੱਥਾ ਮਾਰੇਗਾ, ਸਿਲੰਡਰ ਮੱਚਿਆਗਾ। ਹਾਂ, ਮਾੜਾ ਮੋਟਾ ਸੋਚ ਲਿਆ ਕਰ।
ਚੱਲ ਛੱਡੋ ਭੂਆ ਜੀ, ਤੁਸੀਂ ਆ ਜਾਓ ਉੱਧਰ ਮੇਰੇ ਕੋਲੇ, ਨਾਲੇ ਆਪਾਂ ਗੱਲਾਂ ਕਰਾਂਗੇ।
ਚੱਲ ਮੈਂ ਆਉਣੀ ਆ, ਕੋਈ ਨੀ, ਆਉਣੀ
ਹੋਰ ਭੂਆ ਜੀ ਦਾ ਬਾਹਲਾ ਹੀ ਪਿਆਰ ਆਉਂਦਾ ਇਹਨੂੰ, ਵੱਡੀ ਭੂਆ ਜੀ ਵਾਲੀ।
ਆ ਗਈ ਮੈਂ। ਇਹ ਨਾ ਸੁਧਰੀ ਕਦੇ।
ਲੈ, ਹੁਣ ਖਨੀ ਉਹਨੂੰ ਕੀ ਕੀ ਪੱਤੀਆਂ ਪੜਾਊਗੀ। ਕੋਈ ਨੀ, ਗੱਲ ਤਾਂ ਮੈਂ ਵੀ ਨੀ ਕਰਨ ਦੀ, ਕੋਲੇ ਜਾ ਕੇ ਬੈਠੂ।